ਆਸ਼ਕੀ ਦੀ ਪੱਟੀ ਘਰਵਾਲੀ ਨੇ ਆਸ਼ਿਕ ਨਾਲ ਰਲ ਕੇ ਮਾਰਤਾ ਆਪਣਾ ਘਰਵਾਲਾ। ਅੱਗਿਓਂ ਦੂਜੇ ਮੁੰਡੇ ਨੇ ਵੀ ਨਹੀਂ ਸੋਚਿਆ ਕਿ ਇਸ ਕੁੜੀ ਦੇ ਪਿੱਛੇ ਲੱਗ ਕੇ ਉਹ ਕੀ ਕਰਦਾ ਪਿਆ। ਫਰੀਦਕੋਟ ਦੇ ਸੁੱਖਣਵਾਲਾ ਪਿੰਡ 'ਚ ਹੱਸਦਾ ਵਸਦਾ ਘਰ ਉਜਾੜ ਕੇ ਰੱਖ ਦਿੱਤਾ ਇਹਨਾਂ ਦੋਵਾਂ ਦੇ ਬਣਾਉਟੀ ਪਿਆਰ ਨੇ, ਕਿਉਂਕਿ ਇਹ ਪਿਆਰ ਨਹੀਂ ਸੀ, ਮਹਿਜ਼ ਹਵਸ ਸੀ। ਜੇਕਰ ਨਹੀਂ ਰਹਿਣਾ ਸੀ ਪਤੀ ਨਾਲ ਤਾਂ ਫਿਰ ਸਿੱਧਾ ਤਲਾਕ ਦੇ ਦਿੰਦੀ, ਪਰ ਉਹ ਕਹਿੰਦੀ ਕਿ ਮੈਂ ਆਪਣੇ ਪਿਓ ਕਰਕੇ ਤੈਨੂੰ ਤਲਾਕ ਨਹੀਂ ਦੇ ਸਕਦੀ। ਪਿਓ ਨੂੰ ਤਾਂ ਇਸ ਕੁੜੀ ਨੇ ਖੁਸ਼ ਕਰ ਲਿਆ, ਪਰ ਪਿਓ ਨੂੰ ਖੁਸ਼ ਕਰਨ ਦੇ ਲਈ ਕਿਸੇ ਦਾ ਪੂਰਾ ਕੁੱਲ ਉਜਾੜ ਕੇ ਰੱਖ ਦਿੱਤਾ। ਉਹ ਵੀ ਉਸ ਘਰ ਨੂੰ ਬਰਬਾਦ ਕੀਤਾ ਜਿਸ ਦਾ ਕੱਲਾ-ਕੱਲਾ ਜੀ ਉਸ ਦੀਆਂ ਹਰ ਖੁਸ਼ੀਆਂ ਪੁਗਾਉਂਦਾ ਸੀ, ਹਰ ਖੁਸ਼ੀਆਂ, ਹਰ ਚਾਅ ਪੂਰੇ ਕਰਦਾ ਸੀ। ਫਰੀਦਕੋਟ ਦੇ ਸੁੱਖਣਵਾਲਾ 'ਚ 28 ਨਵੰਬਰ ਨੂੰ ਜੋ ਹੋਇਆ, ਉਸਨੇ ਸਾਰਿਆਂ ਨੂੰ ਝੰਜੋੜ ਕੇ ਰੱਖਤਾ। ਸਾਡੇ ਪਿੰਡ 'ਚ ਅਜਿਹਾ ਕੁਝ ਹੋ ਸਕਦਾ ਹੈ, ਇਹ ਸੋਚਣ ਤੇ ਲੋਕ ਮਜਬੂਰ ਹੋ ਗਏ। 2023 ਚ ਰੁਪਿੰਦਰ ਕੌਰ ਦਾ ਵਿਆਹ ਗੁਰਵਿੰਦਰ ਸਿੰਘ ਦੇ ਨਾਲ ਹੋਇਆ। ਕੈਨੇਡਾ ਗਏ ਦੋਵੇਂ, ਪਰ ਉੱਥੋਂ ਡਿਪੋਰਟ ਹੋ ਕੇ ਰੁਪਿੰਦਰ ਕੌਰ ਵਾਪਸ ਪੰਜਾਬ ਭੇਜ ਦਿੱਤੀ ਜਾਂਦੀ ਹੈ। ਕੈਨੇਡਾ ਦੇ ਵਿੱਚ ਹੀ ਇਸ ਦੀ ਦੋਸਤੀ ਹੁੰਦੀ ਹੈ ਹਰਕਮਲਪ੍ਰੀਤ ਸਿੰਘ ਦੇ ਨਾਲ, ਜੋ ਕਿ ਇਸ ਦੇ ਨਾਲ ਹੀ ਡਿਪੋਰਟ ਹੋ ਕੇ ਕੈਨੇਡਾ ਤੋਂ ਪੰਜਾਬ ਆਇਆ। ਬਠਿੰਡਾ ਦੇ ਬੱਲੂਆਣੇ ਦਾ ਉਹ ਰਹਿਣ ਵਾਲਾ। ਪਿਆਰ ਇਹਨਾਂ ਦਾ ਪੀਂਘਾਂ ਚੜ੍ਹਿਆ, ਦੋਵੇਂ ਮਿਲਣ ਲੱਗੇ ਔਰ ਇਹ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਦੋਵੇਂ ਕੁੜੀ ਦੇ ਸਹੁਰੇ ਘਰ ਹੀ ਮਿਲਦੇ ਸੀ, ਕਿਉਂਕਿ ਘਰ ਵਾਲਾ ਨੌਕਰੀ ਤੇ ਚਲੇ ਜਾਂਦਾ ਸੀ ਤੇ ਸੱਸ ਸਹੁਰਾ ਆਪਣੀ ਕੁੜੀ ਦੇ ਕੋਲ, ਯਾਨੀ ਕਿ ਉਸ ਦੀ ਨਨਾਣ ਦੇ ਕੋਲ ਕੈਨੇਡਾ ਗਏ ਹੋਏ ਸੀ। ਘਰ ਵਾਲੇ ਨੂੰ ਇਸ ਦਾ ਸ਼ੱਕ ਜ਼ਰੂਰ ਸੀ ਤੇ ਸ਼ੱਕ ਤੇ ਉਸ ਨੂੰ ਯਕੀਨ ਵੀ ਹੋ ਗਿਆ। ਉਸਨੇ ਕਈ ਵਾਰ ਆਪਣੀ ਭੈਣ ਨੂੰ ਫੋਨ ਕਰਕੇ ਕਿਹਾ ਕਿ ਮੈਨੂੰ ਪੂਰਾ ਸ਼ੱਕ ਹੈ, ਪਰ ਅੱਗਿਓਂ ਭੈਣ ਨੇ ਇਹ ਕਹਿ ਕੇ ਮਾਮਲਾ ਰਫਾ ਦਫਾ ਕਰ ਦਿੱਤਾ ਕਿ ਤੂੰ ਸ਼ੱਕ ਨਾ ਕਰਿਆ ਕਰ, ਤੇਰਾ ਘਰ ਬਰਬਾਦ ਹੋ ਜਾਏਗਾ। ਪਰ ਪੂਰੀ ਪਲਾਨਿੰਗ ਦੇ ਨਾਲ ਹਰਕਮਲਪ੍ਰੀਤ ਨੂੰ ਰੁਪਿੰਦਰ ਕੌਰ ਨੇ ਸੱਦਿਆ। 28 ਨਵੰਬਰ ਦੀ ਉਹ ਕਾਲੀ ਰਾਤ, ਜਦੋਂ ਗੁਰਵਿੰਦਰ ਸਿੰਘ ਨੂੰ ਮਾਰਨ ਤੋਂ ਪਹਿਲਾਂ Coke ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਪਿਲਾਇਆ ਗਿਆ ਤਾਂ ਕਿ ਸੁਖਾਲੇ ਤਰੀਕੇ ਨਾਲ ਉਸ ਨੂੰ ਮੌਤ ਦਿੱਤੀ ਜਾ ਸਕੇ। ਪਰ ਗੁਰਵਿੰਦਰ ਸਿੰਘ ਨੂੰ ਨੀਂਦ ਨਹੀਂ ਆਈ, ਨੀਂਦ ਦੀ ਗੋਲੀਆਂ ਦਾ ਵੀ ਉਸ ਤੇ ਕੋਈ ਅਸਰ ਨਹੀਂ ਹੋਇਆ। ਜਦੋਂ ਉਸਨੇ ਦੇਖਿਆ ਕਿ ਉਸ ਨੂੰ ਮਾਰਨ ਦੇ ਲਈ ਕਮਰੇ ਦੇ ਵਿੱਚ ਦੂਜੇ ਮੁੰਡੇ ਦੇ ਨਾਲ ਉਸਦੀ ਆਪ ਦੀ ਘਰਵਾਲੀ ਖੜ੍ਹੀ ਹੈ, ਤਾਂ ਬਾਅਦ ਦੇ ਵਿੱਚ ਉਹ ਘਰ ਦੇ ਵਿੱਚ ਬਣੀ ਪੌੜੀਆਂ ਥਾਣੀ ਉੱਪਰ ਵੱਲ ਭੱਜਿਆ, ਪਰ ਉੱਥੋਂ ਖਿੱਚ ਕੇ ਉਸ ਨੂੰ ਉਹ ਮੁੰਡਾ ਤੇ ਉਸ ਦੀ ਘਰਵਾਲੀ ਥੱਲੇ ਲੈ ਆਏ ਤੇ ਬਾਅਦ ਦੇ ਵਿੱਚ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ। ਉਸ ਦਾ ਗਲਾ ਉਦੋਂ ਤੱਕ ਘੁੱਟਿਆ ਗਿਆ ਜਦੋਂ ਤੱਕ ਉਸ ਦੇ ਸਾਹ ਨਹੀਂ ਸੁੱਕ ਗਏ।
ਇਸ ਪੂਰੇ ਘਟਨਾ ਤੋਂ ਬਾਅਦ ਹਰਕਮਲਪ੍ਰੀਤ ਤਾਂ ਉੱਥੋਂ ਭੱਜ ਗਿਆ ਤੇ ਉਸ ਤੋਂ ਬਾਅਦ ਕੁੜੀ ਨੇ ਪੜ੍ਹੀ ਦੂਜੀ ਸਕ੍ਰਿਪਟ, ਜਿਸ ਦੀ ਤਿਆਰੀ ਪਹਿਲਾਂ ਤੋਂ ਕੀਤੀ ਹੋਈ ਸੀ, ਕਿਉਂਕਿ ਗੁਰਵਿੰਦਰ ਸਿੰਘ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਤੇ 2 ਦਿਨ ਬਾਅਦ ਉਸਨੇ ਜੋ ਰਿਜ਼ਾਈਨ ਪਾਇਆ ਹੋਇਆ ਸੀ, 2 ਦਿਨ ਬਾਅਦ ਉਸਦੇ ਕੰਮ ਕਰਨ ਦੀ ਬੈਂਕ ਦੇ ਵਿੱਚ ਆਖਰੀ ਤਰੀਕ ਸੀ ਤੇ ਕੁਝ ਹੀ ਵਕਤ ਬਾਅਦ ਉਸਦੇ ਸੱਸ ਸਹੁਰਾ ਵੀ ਕੈਨੇਡਾ ਤੋਂ ਵਾਪਸ ਆਉਣ ਵਾਲੇ ਸੀ। ਯਾਨੀ ਕਿ ਰੁਪਿੰਦਰ ਕੌਰ ਦਾ ਆਪਣੇ ਆਸ਼ਿਕ ਦੇ ਨਾਲ ਮਿਲਣਾ ਜੁਲਣਾ ਪਰੇਸ਼ਾਨੀ ਕਰ ਸਕਦਾ ਸੀ ਖੜੀ। ਉਸ ਨੂੰ ਸਮਾਂ ਨਾ ਮਿਲਦਾ, ਕਿਉਂਕਿ ਘਰ ਦੇ ਵਿੱਚ ਹੁਣ ਸਾਰਿਆਂ ਨੇ ਆ ਜਾਣਾ ਸੀ ਔਰ ਇਸੇ ਕਰਕੇ ਉਸ ਤੋਂ ਪਹਿਲਾਂ ਹੀ ਆਪਣੇ ਪਤੀ ਨੂੰ ਰਸਤੇ ਤੋਂ ਹਟਾਉਣ ਦੀ ਪੂਰੀ ਪਲਾਨਿੰਗ ਇਸ ਔਰਤ ਨੇ ਰਚੀ। ਗੁਰਵਿੰਦਰ ਦੇ ਕਤਲ ਤੋਂ ਬਾਅਦ ਉਸ ਦੀ ਭੂਆ ਨੂੰ ਫੋਨ ਕੀਤਾ ਗਿਆ। ਭੂਆ ਨੂੰ ਇਹ ਦੱਸਿਆ ਗਿਆ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਤੇ ਗੁਰਵਿੰਦਰ ਨੂੰ ਮਾਰ ਮੁਕਾ ਕੇ ਚੋਰ ਸੋਨਾ ਲੈ ਕੇ ਭੱਜ ਗਏ ਨੇ। ਜਦੋਂ ਉਸ ਦੀ ਭੂਆ ਘਰੇ ਪਹੁੰਚੀ ਤਾਂ ਉਸ ਦੀ ਭੂਆ ਨੂੰ ਥੋੜਾ ਸ਼ੱਕ ਹੋਇਆ। ਜਦੋਂ ਪੁਲਿਸ ਘਰੇ ਆਈ, ਪੁਲਿਸ ਨੇ ਜਦੋਂ ਪਹਿਲੀ ਛਾਣਬੀਣ ਦੇ ਵਿੱਚ ਸਵਾਲ ਜਵਾਬ ਕੀਤੇ ਤਾਂ ਰੁਪਿੰਦਰ ਕੌਰ ਦਾ ਝੂਠ ਉਦੋਂ ਹੀ ਪੈਰ ਛੱਡ ਗਿਆ। ਉਦੋਂ ਹੀ ਪੁਲਿਸ ਨੂੰ ਸਮਝ ਆ ਗਿਆ ਕਿ ਦਾਲ ਦੇ ਵਿੱਚ ਕੁਝ ਕਾਲਾ ਨਹੀਂ ਹੈ, ਬਲਕਿ ਇੱਥੇ ਤਾਂ ਪੂਰੀ ਦੀ ਪੂਰੀ ਦਾਲ ਹੀ ਕਾਲੀ ਹੈ। ਗ੍ਰਿਫਤਾਰ ਕੀਤਾ ਗਿਆ ਤਾਂ ਉਸਨੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ। ਉਸ ਤੋਂ ਬਾਅਦ ਪੁਲਿਸ ਨੇ ਭਾਲ ਕੀਤੀ ਉਸਦੇ ਆਸ਼ਿਕ ਹਰਕਮਲਪ੍ਰੀਤ ਸਿੰਘ ਦੀ, ਜੋ ਕਿ ਪਹਿਲਾਂ ਫਰਾਰ ਹੋ ਗਿਆ ਸੀ, ਪਰ ਆਖਿਰ ਦੇ ਵਿੱਚ ਉਹ ਕਦੋਂ ਤੱਕ ਭੱਜਦਾ, ਉਸਨੇ ਵੀ ਸਰੈਂਡਰ ਕਰ ਦਿੱਤਾ ਤੇ ਇਹ ਗੱਲ ਮੰਨੀ ਕਿ ਉਸ ਕੁੜੀ ਦੇ ਆਖੇ ਲੱਗ ਕੇ ਦੋਵਾਂ ਨੇ ਪਲਾਨਿੰਗ ਕੀਤੀ ਤੇ ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣ ਦੇ ਲਈ ਇਹ ਪੂਰੀ ਸਾਜ਼ਿਸ਼ ਘੜੀ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਦੋਵੇਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਨੇ। ਰੋਂਦਾ ਪਿਓ ਦੇਖ ਨਹੀਂ ਹੁੰਦਾ, ਝੱਲ ਨਹੀਂ ਹੁੰਦਾ। ਉਹ ਕਹਿੰਦਾ ਹੈ ਕਿ ਜਿਸ ਨੂੰ ਅਸੀਂ ਪੁੱਤ ਪੁੱਤ ਕਹਿੰਦੇ ਰਹੇ, ਉਹ ਤਾਂ ਅਸਲ ਦੇ ਵਿੱਚ ਡੈਣ ਨਿਕਲੀ ਤੇ ਡੈਣ ਬਣ ਕੇ ਉਹ ਸਾਡੇ ਕੱਲੇ ਕੱਲੇ ਪੁੱਤ ਨੂੰ ਖਾ ਗਈ, ਸਾਡਾ ਪੂਰਾ ਕੁੱਲ ਖਤਮ ਕਰ ਗਈ। ਜੇਕਰ ਉਸਨੇ ਨਹੀਂ ਰਹਿਣਾ ਸੀ ਤਾਂ ਉਹ ਤਲਾਕ ਲੈ ਲੈਂਦੀ, ਸਾਨੂੰ ਦੱਸ ਦਿੰਦੀ, ਪਰ ਅਜਿਹਾ ਤਾਂ ਨਾ ਕਰਦੀ। ਦੂਜੇ ਪਾਸੇ ਜੇਕਰ ਗੱਲ ਮੰਨੀ ਜਾਵੇ ਕੁੜੀ ਦੀ ਤਾਂ ਕੁੜੀ ਦਾ ਕਹਿਣਾ ਹੈ ਕਿ ਉਹ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ, ਪਰ ਪਿਓ ਦੇ ਕਰਕੇ ਉਸਨੇ ਵਿਆਹ ਕਰਾਇਆ ਤੇ ਪਿਓ ਦੇ ਹੀ ਕਰਕੇ ਉਹ ਤਲਾਕ ਨਹੀਂ ਸੀ ਲੈ ਸਕਦੀ। ਸੋ ਜੇਕਰ ਕੁੜੀ ਦਾ ਪਿਓ ਹੀ ਕੁੜੀ ਤੇ ਦਬਾਅ ਨਾ ਪਾਉਂਦਾ ਤਾਂ ਅੱਜ ਇਸ ਪਰਿਵਾਰ ਦਾ ਇਹ ਮੁੰਡਾ ਉਹਨਾਂ ਦੇ ਨਾਲ ਹੁੰਦਾ। ਹੁਣ ਰਹੀ ਗੱਲ ਪ੍ਰਾਪਰਟੀ ਦੀ, ਜਿਸ ਨੂੰ ਲੈ ਕੇ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ 25 ਕਿੱਲਿਆਂ ਦਾ ਉਹ ਮਾਲਕ ਸੀ ਤੇ ਉਸ ਪ੍ਰਾਪਰਟੀ ਤੇ ਰੁਪਿੰਦਰ ਕੌਰ ਦੀ ਉਸਦੇ ਆਸ਼ਿਕ ਦੇ ਨਾਲ ਪੂਰੀ ਪੂਰੀ ਨਿਗਾਹ ਸੀ। ਤਾਂ ਜੇਕਰ ਰੁਪਿੰਦਰ ਕੌਰ ਤਲਾਕ ਲੈ ਲੈਂਦੀ ਤਾਂ ਤਲਾਕ ਦੇ ਬੇਸ ਤੇ ਵੀ ਉਸ ਨੂੰ ਪ੍ਰਾਪਰਟੀ ਦਾ ਕੁਝ ਹੱਕ ਤਾਂ ਮਿਲ ਹੀ ਜਾਣਾ ਸੀ।
ਫਿਰ ਆਪਣੇ ਆਸ਼ਿਕ ਦੇ ਨਾਲ ਉਹ ਰਹਿ ਸਕਦੀ ਸੀ। ਤੇ ਜੇਕਰ ਉਹ ਮੁੰਡਾ ਉਸ ਨੂੰ ਇੰਨਾ ਹੀ ਸੱਚਾ ਪਿਆਰ ਕਰਦਾ ਸੀ ਤਾਂ ਉਸ ਨੂੰ ਕਹਿੰਦਾ ਕਿ ਤੂੰ ਤਲਾਕ ਲੈ ਲਾ, ਤਲਾਕ ਲੈਣ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਾਉਂਗਾ। ਪਰ ਅਸਲ ਗੱਲ ਵਿਆਹ ਦੀ ਨਹੀਂ ਸੀ, ਅਸਲ ਗੱਲ ਸੀ ਜਿਸਮਾਂ ਦੀ ਭੁੱਖ ਦੀ। ਘਰਵਾਲੀ ਦੇ ਧੋਖੇ ਦੇ ਸ਼ਿਕਾਰ ਇੱਕ ਘਰਵਾਲੇ ਨੂੰ ਇਹ ਜਿਸਮਾਂ ਦੀ ਭੁੱਖ ਖਾ ਗਈ। ਪਿਓ ਰੋਂਦਾ ਹੈ ਤੇ ਹੁਣ ਕਹਿੰਦਾ ਹੈ ਕਿ ਇਸ ਡੈਣ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।